ਹਾਂ, ਇੱਥੇ ਜ਼ਿਆਦਾ ਤੱਕ ਮੈਂ ਇਨਮੇਟਸ ਦੇਖੇ ਨੇ ਜਿਨ੍ਹਾਂ ਨਾਲ ਵੀ ਮੈਂ ਗੱਲਬਾਤ ਕੀਤੀ ਹੈ, ਖੁਸ਼ਦਿਲ ਨੇ ਸਭ ਤੇ ਮਾਹੌਲ ਇੱਦਾਂ ਕ੍ਰੀਏਟ ਹੈ, ਸਾਰੇ ਮਸਤ ਮੌਲਾ ਨੇ, ਕਿਸੇ ਨੂੰ ਕੋਈ ਗਿਲਾ ਸ਼ਿਕਵਾ ਨਹੀਂ, ਕੋਈ ਐਵੇਂ ਸ਼ਿਕਨ ਨਹੀਂ, ਮਜਬੂਰੀ ਨਹੀਂ।
ਨਹੀਂ, ਅਸੀਂ ਮਾਹੌਲ ਇੱਦਾਂ ਕ੍ਰੀਏਟ ਕਰੀਦਾ ਜੀ। ਇਸ ਲਈ ਮੈਡਮ ਇਸ ਘਰ ਦਾ ਨਾ ਆਪਣਾ ਘਰ ਹੈ, ਅਸੀਂ ਇਹਨੂੰ ਆਪਣਾ ਘਰ ਬਣਾ ਕੇ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ। ਬ੍ਰੇਨ ਬਰਸਟ ਹੋ ਗਿਆ ਜੀ ਉਹਦਾ ਜੀ,
ਮੁੰਡੇ ਦਾ।
ਤੇ ਉਹ ਦੁਨੀਆ 'ਚ ਦੂਰ ਚਲੇ ਗਿਆ। ਬੁਰੀ ਤਰ੍ਹਾਂ ਰੋ ਰਹੀ ਸੀਗੀ।
ਹੂੰ।
ਮਾਂ ਜੀ ਕੀ ਹੋਇਆ ਜੀ? ਕਹਿੰਦੀ ਮੇਰੇ ਉਹ ਚਲੇ ਗਏ ਤੇ ਅਸੀਂ ਕਿਆ ਕਰੀਏ ਹੁਣ। ਉਹਨਾਂ ਦੱਸੀ ਸਾਰੀ ਹਿਸਟਰੀ ਉਹਦੀ ਆ ਕੇ ਵੀ ਇਸ ਤਰ੍ਹਾਂ ਹੋਇਆ ਉੱਥੇ ਕੇਸ। ਚਲੋ ਅਸੀਂ ਭਾਵੁਕ ਹੋ ਗਏ, ਵਿਚਾਰੀ ਨੂੰ ਉੱਥੇ ਹੌਸਲਾ ਦਿੱਤਾ, ਬਿਠਾਇਆ ਅੰਦਰ, ਕਾਫੀ ਦੇਰ ਬੈਠੇ ਰਹੇ, ਗੱਲਬਾਤ ਸੁਣੀ ਉਹਨਾਂ ਦੀ। ਮਾਂ ਵੀ ਤੁਹਾਨੂੰ ਤੁਹਾਡੇ ਬਾਰੇ ਕਦੇ ਸ਼ੇਅਰ ਨਹੀਂ ਕੀਤਾ ਵੀ ਮੇਰੇ ਪਰਿਵਾਰ ਇੱਥੇ ਰਹਿੰਦਾ ਜੇ ਵਾ। ਕਹਿੰਦੀ ਕਿਆ ਦੱਸੀਏ ਬਸ। ਉਹਦਾ ਇੱਕ ਬੇਟਾ ਵੀ ਸੀਗਾ ਛੇ ਸੱਤ ਸਾਲ ਦਾ। ਚਲੋ ਇੱਥੇ ਹੋ ਸਪੈਸੀਫਾਈ ਕਰ ਕੋਈ ਜੀ, ਉਹ ਦੋ ਘੰਟੇ ਦੋ ਘੰਟੇ ਬੈਠ ਕੇ ਚਲੇ ਗਈ। ਦੇਵੀ ਕੇਅਰ ਟੇਕਰ ਸਾਡੇ ਆ, ਉਹ ਉਹ ਵਿਚਾਰੀ ਬਹੁਤ ਸੇਵਾ ਕਰ ਰਹੀ ਹੈ। ਸਵੇਰੇ ਚਾਹ ਵੀ ਦੇਣੀ ਹੈ, ਨਾਸ਼ਤਾ ਵੀ ਦੇਣਾ, ਦੁਪਹਿਰੇ ਲੰਚ ਵੀ, ਦੁਪਹਿਰ ਤੋਂ ਬਾਅਦ ਵੀ ਚਾਹ, ਸ਼ਾਮ ਨੂੰ ਵੀ ਕੱਪੜੇ ਵੀ ਧੋਣੇ ਉਹਨਾਂ ਸਾਰੇ, ਸਫਾਈ ਵੀ ਕਰਦੀ ਕਮਰੇ ਸਾਰੇ, ਸਾਰਾ ਕੁਛ ਹੀ ਕਰਦੀ ਵਿਚਾਰੀ। ਇਸ ਤਰ੍ਹਾਂ ਹੀ ਹੁਣ ਉਹਦੇ ਦੇਖੋ ਨਾ ਅੰਦਰ ਦੂਆ ਸ਼ਰਮਾ ਜੀ ਪਏ, ਉਹਦਾ ਵੀ ਕਿਆ ਕਹਿ ਸਕਦੇ ਉਹਦੇ ਵਿਚਾਰੇ। ਮੈਂ ਉਹਨੂੰ ਫੋਨ ਮਾਰਿਆ, ਭਾਈ ਬੀਬਾ ਤੁਹਾਡਾ ਚਾਚਾ ਜੀ ਇਸ ਤਰ੍ਹਾਂ ਹੈ। ਕਹਿੰਦੀ ਕੋਈ ਨਹੀਂ ਦੇਖੂੰਗਾ ਮੈਂ। ਫਿਰ ਇੱਕ ਦਿਨ ਉਹ ਜਾਣੀ ਛੇ ਸਾਲ ਦੀ ਇੱਕ ਦਿਨ ਆਈ ਇੱਥੇ, ਉਹ ਥੋੜ੍ਹੇ ਜਿਹੇ ਉਹਨਾਂ ਕੋਲ ਚਲੋ ਬਿਸਕੁਟ ਵਗੈਰਾ ਰੱਖੇ ਸੀ ਨਾਲ ਹੀ, ਕੋਈ ਗੱਲ ਨਹੀਂ ਦੇ ਗਈ। ਮੈਂ ਕਿਹਾ ਮੈਂ ਕਿ ਭੋਗ 'ਤੇ ਜਾਣਾ, ਮੁੜ ਕੇ ਆਉਣਾ। ਜਦ ਮੈਂ ਇੱਥੋਂ ਗਏ ਇਹਨਾਂ ਨੂੰ ਇੱਕ ਦਿਨ ਕਿਹਾ ਵੀ, ਕਹਿੰਦਾ ਮਰੇ ਤੇ ਆਉਂਗੀ ਆਉਂਗੀ ਤੇ ਮੇਰੇ ਕੋਲ ਤਾਂ ਆਈ। ਦੇਖੋ ਜੀ,
ਇਹ ਕਹਿੰਦੇ ਹੁੰਦੇ ਆ ਵੀ ਮੇਰੀ ਦੋ ਵਹੁਟੀਆਂ ਸੀ।
ਹਾਂ ਹਾਂ ਇਹਦੇ ਹਿਸਟਰੀ ਬੜੀ ਹੈ। ਕਹਿੰਦਾ ਮੇਰੇ ਦੋ ਵਿਆਹ ਹੋਏ ਨੇ, ਇੱਕ ਮੇਰੀ ਘਰ ਵਾਲੀ ਜੈਪੁਰ ਰਹਿੰਦੀ, ਇੱਕ ਰਹਿੰਦੀ ਪਪਰੋਲਾ ਇੱਧਰ ਪਾਲਮਪੁਰ।
ਹਾਂਜੀ। ਅੱਛਾ, ਤੁਸੀਂ ਲੈ ਕੇ ਆਣਾ ਇੱਥੇ? ਕਿਹਨੂੰ ਲੈ ਕੇ ਆਣਾ? ਕੋਈ ਦੋਸਤ ਕੋਈ?
ਘਰ ਵਾਲੀਆਂ ਲਿਆਈਏ ਤੁਹਾਡੀ, ਘਰ ਵਾਲੀਆਂ ਲਿਆਈਏ, ਬੁਲਾ ਲਓ।